ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਜੋ ਦਿੱਲੀ ਸੰਘਰਸ਼ ਚੱਲ ਰਿਹਾ ਹੈ ਦਿੱਲੀ ਸਰਕਾਰ ਦੇ ਖਿਲਾਫ, ਉਹਦੇ ਵਿੱਚ ਸ਼ਹੀਦ ਹੋਏ ਸਰਦਾਰ ਲਖਵੀਰ ਸਿੰਘ ਜੀ ਢਿੱਲੋਂ ਪਿੰਡ ਲਾਲੇਆਣਾ ਤੋਂ, ਉਹਨਾਂ ਦੇ ਭੋਗ ਦੇ ਉੱਤੇ, ਅੰਤਿਮ ਅਰਦਾਸ ਦੇ ਉੱਤੇ ਲੱਖਾਂ ਸੰਗਤਾਂ ਨੇ ਹਾਜ਼ਰੀ ਭਰੀ ਹੈ। ਹਾਂਜੀ, ਜਿਸ ਦਾ ਤੁਹਾਨੂੰ ਇੱਕ ਦ੍ਰਿਸ਼ ਅਸੀਂ ਦਿਖਾ ਰਹੇ ਹਾਂ। ਲੱਖਾਂ ਸੰਗਤਾਂ, ਲੱਖਾਂ ਸੰਗਤਾਂ ਦਾ ਇਕੱਠ, ਸਾਡੀਆਂ ਬੀਬੀਆਂ ਭੈਣਾਂ ਜੋ ਕਿ ਦਿੱਲੀ ਦੇ ਵਿੱਚ ਵੀ ਆਪਣੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਹਨ, ਇੱਥੇ ਹੀ ਬਹੁਤ ਭਾਰੀ ਗਿਣਤੀ ਵਿੱਚ ਆਈਆਂ ਹਨ। ਇਹ ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾ ਰਹੇ ਹਾਂ, ਜੋ ਅੰਤਿਮ ਅਰਦਾਸ ਦੇ ਵਿੱਚ ਅੰਦਰ ਸੰਗਤਾਂ ਭੋਗ ਦੇ ਵਿੱਚ ਬੈਠੀਆਂ ਹਨ, ਉਹ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਹੁਣ ਤੁਹਾਨੂੰ ਕੁਝ ਕਿਸਾਨ ਆਗੂਆਂ ਦੇ ਨਾਲ ਮਿਲਾਉਣੇ ਆ। ਸਟਾਪ ਕਰ ਲਓ। ਕੋਈ ਤੋਂ ਸਾਡੇ ਨਾਲ ਹੁਣ ਕਿਸਾਨ ਯੂਨੀਅਨ ਦੇ ਨੇਤਾ, ਜ਼ਿਲ੍ਹਾ ਦੇ ਸਕੱਤਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਹੁਣ ਸਾਡੇ ਸਰਦਾਰ ਲਖਵੀਰ ਸਿੰਘ ਜੀ ਨੇ ਸ਼ਹੀਦੀ ਪਾਈ ਹੈ ਕਿਸਾਨੀ ਸੰਘਰਸ਼ ਨੂੰ ਲੜਦਿਆਂ ਹੋਇਆਂ, ਤੇ ਅਸੀਂ ਇਹ ਦੱਸਾਂਗੇ ਕਿ ਜੋ ਸੰਘਰਸ਼ ਦੇ ਵਿੱਚ ਇਹ ਭਾਈ ਸਾਹਿਬ ਦੀ ਸ਼ਹੀਦੀ ਹੋਈ ਹੈ, ਇਹ ਕੌਮ ਅਤੇ ਕਿਸਾਨੀ ਭਾਈਚਾਰੇ ਨੂੰ ਕੀ ਸੰਦੇਸ਼ ਦੇ ਕੇ ਜਾਵੇਗੀ ਤੇ ਸਾਡੀ ਜੋ ਕਿਸਾਨੀ ਸੰਘਰਸ਼ ਦੀ ਅਗਲੀ ਰਣਨੀਤੀ ਕੀ ਹੈ।
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਗਾਤਾਰ ਬਾਦਲ ਤੇ ਪਟਿਆਲੇ ਦੇ ਵਿੱਚ ਜਦੋਂ ਮੋਰਚੇ ਲਾਏ ਹੈ, ਉਦੋਂ ਇਹ ਐਲਾਨ ਕੀਤਾ ਵੀ ਪਹਿਲਾਂ ਭਾਜਪਾ ਦਾ ਸਫਾਇਆ ਕਰਨਾ ਪੰਜਾਬ ਦੇ ਵਿੱਚੋਂ। ਉਹਦੇ 'ਚ ਅਸੀਂ ਕਾਮਯਾਬ ਹੋਏ ਹਾਂ ਲਾ ਪਾ ਕੇ। ਕੁਝ ਉਹਨਾਂ ਦੇ ਵੱਸ ਦੇ ਲੀਡਰ ਥੋੜੇ ਐ, ਉਹਨਾਂ ਦੇ ਬਾਰਾਂ ਮੂਹਰੇ ਵੀ ਬੈਠੇ ਆ। ਟੋਲ ਵੀ ਫ੍ਰੀ ਕੀਤਾ ਹੋਇਆ ਪੰਜਾਬ, ਕੱਲ ਹਿੰਦੁਸਤਾਨ ਦੇ ਟੋਲ ਫ੍ਰੀ ਹੋਏ ਐ। ਇਹ ਸੱਦਾ ਲਾਗੂ ਹੁੰਦਾ ਤੁਰਿਆ ਜਾਂਦਾ ਹੈ। ਕੱਲੇ ਪੰਜਾਬ ਦਾ ਘੋਲ ਨਹੀਂ ਰਿਹਾ ਇਹ, ਜਿਹਦੇ ਚ ਲਖਵੀਰ ਸਿੰਘ ਸ਼ਹੀਦ ਹੋਇਆ ਲਾਲੇਆਣੇ ਤੋਂ। 27ਵਾਂ ਸ਼ਹੀਦ ਕੱਲ ਇੱਕ ਹੋਰ ਹੋ ਗਿਆ, ਤਰਨਤਾਰਨ ਦਾ ਸੀ ਵਿਅਕਤੀ। ਪਤਾ ਨਹੀਂ ਕਿੰਨੀਆਂ ਕੁ ਜਾਨਾਂ ਹਜੇ ਸਰਕਾਰ ਹੋਰ ਭਾਲਦੀ ਆ ਸਾਡੇ ਲੋਕਾਂ ਦੀਆਂ। ਅਸੀਂ ਇਹ ਕਾਨੂੰਨ ਹਰ ਹਾਲਤ ਰੱਦ ਕਰਾ ਕੇ ਜਾਵਾਂਗੇ। ਪੰਜਾਬ ਦੀ ਧਰਤੀ ਦੇ ਉੱਤੋਂ ਚੱਲਿਆ ਇਹ ਸੰਘਰਸ਼ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਅੱਜ ਮਘਿਆ ਹੋਇਆ, ਭਖਿਆ ਹੋਇਆ। ਬੱਚੇ ਬੱਚੇ ਦੀ ਜ਼ੁਬਾਨ 'ਚੋਂ ਇਹ ਗੱਲ ਨਿਕਲੀ ਹੈ ਵੀ ਕਾਨੂੰਨ ਮਾੜੇ ਹੈ, ਕਾਨੂੰਨ ਰੱਦ ਹੋਣੇ ਚਾਹੀਦੇ ਹੈ। ਸਰਕਾਰ ਇਸ ਮੂਡ ਦੇ ਵਿੱਚ ਹੈ ਵੀ ਕਿਵੇਂ ਜਥੇਬੰਦੀਆਂ ਨੂੰ ਪਾੜ ਲਈਏ। ਸਾਡਾ ਜਥੇਬੰਦੀਆਂ ਦਾ ਏਕਾ ਮਜ਼ਬੂਤ ਹੋ ਰਿਹਾ ਹੈ। ਹਿੰਦੁਸਤਾਨ ਦੀਆਂ ਲਗਭਗ 500 ਜਥੇਬੰਦੀ ਹੈ ਜਿਹੜੀ, ਉਹ ਇਸ ਘੋਲ ਦੇ ਮੈਦਾਨ ਦੇ ਵਿੱਚ ਆ ਚੁੱਕੀ ਹੈ। ਪੂਰੀ ਦੁਨੀਆ ਦੇ ਲੋਕ ਆ ਜਿਹੜੇ, ਉਹ ਪੰਜਾਬ ਦੇ ਲੋਕਾਂ ਦੇ ਸੰਘਰਸ਼ ਕੰਨੀ ਵੇਖ ਰਹੇ ਆ, ਝਾਕ ਰਹੇ ਆ। ਅਸੀਂ ਮੋਦੀ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ, ਚਾਹੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦੀਆਂ ਸ਼ਹੀਦੀਆਂ ਹੋਣ, ਪਰ ਅਸੀਂ ਇਹ ਜਿਹੜੇ ਕਾਨੂੰਨ ਹੈ ਹਰ ਹਾਲਤ ਰੱਦ ਕਰਾ ਕੇ ਰਹਾਂਗੇ।
ਹਾਂਜੀ, ਜਿਸ ਤਰ੍ਹਾਂ ਹੁਣ ਸਾਨੂੰ ਇਹ ਦੱਸਿਆ ਕਿ ਜੋ ਕਿਸਾਨ ਸਰਕਾਰ ਹੈ, ਸਰਕਾਰ ਦੀ ਵੀ ਇੱਕ ਹੋਰ ਪਾਲਿਸੀ ਹੈ ਕਿ ਸੰਘਰਸ਼ ਨੂੰ ਲੰਮਾ ਕਰ ਰਹੀ ਹੈ। ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਕਿ ਜੋ ਤਿੰਨ ਤਲਾਕ ਦਾ ਜਾਂ ਹੋਰ ਮੁਸਲਮਾਨ ਭਾਈਚਾਰੇ ਦੇ ਖਿਲਾਫ ਸ਼ਹੀਨ ਬਾਗ ਵਿੱਚ ਦਿੱਲੀ ਲੱਗਿਆ ਸੀ ਧਰਨਾ, ਉਹਨਾਂ ਨੂੰ ਇਹ ਲੰਮਾ ਸੰਘਰਸ਼ ਕਰਕੇ ਤੇ ਇੱਕ ਕਰੋਨਾ ਦੀ ਆੜ ਵਿੱਚ ਇਹਨਾਂ ਨੇ ਉਸ ਧਰਨੇ ਨੂੰ ਖਤਮ ਕਰ ਦਿੱਤਾ। ਲੇਕਿਨ ਹੁਣ ਇਹ ਜੋ ਕਿਸਾਨ ਯੂਨੀਅਨ ਨੇ ਜੋ ਇੱਕ ਇਹਨਾਂ ਨੇ ਢੋਂਗ ਰਚਿਆ ਹੋਇਆ ਸੀ ਕਰੋਨਾ ਦਾ, ਉਹ ਬਿਲਕੁਲ ਸਫਾਇਆ ਕਰ ਦਿੱਤਾ, ਲੋਕਾਂ ਦੇ ਮਨਾਂ ਦੇ ਵਿੱਚੋਂ ਕੱਢ ਦਿੱਤਾ ਕਿ ਕਰੋਨਾ ਦੇ ਨਾਂ ਤੇ ਬੇਵਕੂਫ ਬਣਾ ਰਹੇ ਨੇ। ਜੇਕਰ ਮੰਨਦੇ ਹਾਂ ਅਸੀਂ ਵੀ ਜੇ ਕਰੋਨਾ ਬਿਮਾਰੀ ਹੈ ਤਾਂ ਬਿੱਲਾਂ ਦਾ ਇੰਨਾ ਲੈ ਕੇ ਆਉਣਾ ਜ਼ਰੂਰੀ ਕੀ ਸੀ ਕਿ ਵੀ ਜਿਹੜਾ ਵੀ ਕਰੋਨਾ ਕਾਲ ਦੇ ਵਿੱਚ ਹੀ ਲੈ ਕੇ ਆਉਣਾ ਸੀ? ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਚਾਹੇ ਉਹਨੇ ਕਸ਼ਮੀਰ ਤੇ ਹਮਲਾ ਕਰਿਆ, ਚਾਹੇ ਉਹਨੇ ਦਿੱਲੀ ਦੇ ਸ਼ਾਹੀਨ ਬਾਗ 'ਚ ਹਮਲਾ ਕਰਿਆ, ਅਸੀਂ ਉਹਨਾਂ ਹਮਲਿਆਂ ਦੇ ਪੱਖ 'ਚ ਵੀ, ਅਸੀਂ ਉਹਨਾਂ ਹਮਲਿਆਂ ਦੇ ਵਿਰੋਧ ਦੇ ਵਿੱਚ ਉਹਨਾਂ ਲੋਕਾਂ ਦੇ ਪੱਖ 'ਚ ਖੜੇ ਹਾਂ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਕਸ਼ਮੀਰ ਦੀ ਧਰਤੀ ਤੇ ਜਦੋਂ ਲਹੂ ਲੁਹਾਨ ਕਰੀ, ਅਸੀਂ ਪੰਜਾਬ ਦੀ ਧਰਤੀ ਤੋਂ ਆਵਾਜ਼ ਦਿੱਤੀ ਲੋਕਾਂ ਨੂੰ ਵੀ ਇਸ ਤੋਂ ਬਾਅਦ ਪੰਜਾਬ ਦੀ ਵਾਰੀ ਹੈ। ਦਿੱਲੀ ਦੇ ਵਿੱਚ ਸਾਡਾ 350 ਬੰਦਾ ਲਾ ਕੇ ਆਇਆ ਸ਼ਾਹੀਨ ਬਾਗ ਦੇ ਵਿੱਚ ਲਗਭਗ ਇੱਕ ਹਫ਼ਤੇ ਵਾਂਗੂ। ਉਹਦੇ ਸਾਡੀ ਸਾਰੀ ਸੂਬਾ ਟੀਮ ਗਈ ਹੈ। ਇਹ ਤੋਂ ਗਾਹਾਂ ਜਿਹੜੀ ਪੰਜਾਬ ਦੀ ਰਣਨੀਤੀ ਹੈ, ਪੰਜਾਬ ਦੀ ਰਣਨੀਤੀ ਲਗਭਗ ਤੈਅ ਹੈ। ਪੰਜਾਬ ਦੇ ਬੱਚੇ ਬੱਚੇ ਦੇ ਵਿੱਚੋਂ, ਮੂੰਹ ਦੇ ਵਿੱਚੋਂ ਤੇ ਸਾਡੀਆਂ ਆਹ ਜਿਹੜੀਆਂ ਅੱਜ ਔਰਤ ਭੈਣਾਂ ਭੋਗ ਤੇ ਆਈਆਂ, ਤੁਸੀਂ ਦੇਖੋ ਜਿਵੇਂ ਕਾਫਲਿਆਂ ਦੇ ਰੂਪ ਦੇ ਵਿੱਚ ਸਾਡੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰ ਇੱਕ ਦਿੱਲੀ ਦੇ ਵਿੱਚ ਮੋਰਚਾ ਚੱਲਦਾ ਹੈ, ਇੱਕ ਲਗਾਤਾਰ ਪੰਜਾਬ ਦੇ ਵਿੱਚ ਜਿਵੇਂ ਕੱਲ ਨੂੰ ਡੀਸੀ ਦਫ਼ਤਰਾਂ ਮੂਹਰੇ ਰੋਸ ਮੁਜ਼ਾਹਰੇ ਹੈ ਪੂਰੇ ਹਿੰਦੁਸਤਾਨ ਪੱਧਰੇ। ਪਰਸੋਂ ਅਸੀਂ ਵੱਡੇ ਜਥੇ ਲੈ ਕੇ ਤੁਰਨਾ ਹੈ ਪੰਜਾਬ ਦੇ ਵਿੱਚੋਂ। ਆਈਂ ਅਸੀਂ ਸ਼ਰਧਾਂਜਲੀ ਸਮਾਗਮ ਹੈ ਜਿਹੜੇ ਪਹਿਲਾਂ ਕਰਨੇ ਥੋੜੇ ਔਖੇ ਹੁੰਦੇ, ਅੱਜ ਸਾਡੇ ਲੋਕਾਂ ਨੇ ਸਾਨੂੰ ਇਹ ਮਾਨਤਾ ਦਿੱਤੀ ਹੋਈ ਹੈ। ਆਪ ਮੁਹਾਰਤਾ ਨਾਲ ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ, ਸਾਡੇ ਕਿਸਾਨ ਤੇ ਮਜ਼ਦੂਰ ਆ ਜਿਹੜੇ, ਉਹ ਵੱਡੀ ਗਿਣਤੀ ਦੇ ਵਿੱਚ ਇਹਨਾਂ ਘੋਲਾਂ ਦੇ ਨਾਲ ਜੁੜੇ ਹੋਏ ਆ। ਇਹ ਸਬੂਤ ਹੈ ਅੱਜ ਦੇ ਇਕੱਠ ਦਾ, ਇਹ ਸਬੂਤ ਹੈ ਲਖਵੀਰ ਸਿੰਘ ਲਾਲੇਆਣੇ ਦੇ ਭੋਗ ਦਾ।
ਹਾਂਜੀ, ਇਹਨਾਂ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਸੰਘਰਸ਼ ਦੇ ਬਾਰੇ। ਧੰਨਵਾਦ।